ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। 20 ਕਿੱਲਿਆਂ ਦਾ ਟੱਕ ਲੈ ਕੇ ਆਏ ਹਾਂ, ਤਕਸੀਮ ਖਾਤਾ, ਵਿੱਚ ਦੋ ਮੋਟਰਾਂ, ਬਹੁਤ ਸੋਹਣੀ ਕਣਕ ਖੜੀ ਆ ਤੇ ਬਹੁਤ ਸੋਹਣਾ ਟੱਕ ਆ, ਤਕਸੀਮ ਟੱਕ ਆ, ਕਿਸੇ ਨਾਲ ਕੋਈ ਰੌਲਾ ਨਹੀਂ, ਕੋਈ ਲੜਾਈ ਝਗੜਾ ਨਹੀਂ, ਵਧੀਆ ਇੱਕ ਨੰਬਰ ਵਾਹਣ। 4 ਕਿੱਲੇ ਫਰੰਟ ਲੱਗਦਾ ਲਿੰਕ ਰੋਡ ਤੇ, ਠੀਕ ਹੈ ਜੀ। 19 ਕਿੱਲੇ ਇੱਧਰਲੀ ਸਾਈਡ ਆ, ਇੱਕ ਕਿੱਲਾ ਆ ਨਾਲ ਹੀ ਆ ਗਿਆ, ਆ ਇੱਕ ਕਿੱਲਾ ਨਾਲ ਆ ਗਿਆ, ਲਿੰਕ ਰੋਡ ਤੇ ਆ, ਬਠਿੰਡਾ ਏਰੀਆ। ਜੇ ਕੋਈ ਭਰਾ ਚਾਹਵਾਨ ਹੋਵੇ ਇਕੱਠਾ ਟੱਕ ਲੈਣ ਦਾ 19-20 ਕਿੱਲੇ ਹਨਾ, ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਦੋ ਮੋਟਰਾਂ ਸੋਲਰ ਵਾਲੀਆਂ ਨਹੀਂ, ਦੂਜੀਆਂ ਬਿਜਲੀ ਵਾਲੀਆਂ, ਉਹ ਸਾਹਮਣੇ ਲੱਗੀਆਂ ਹੋਈਆਂ, ਤੁਹਾਨੂੰ ਦਿਖਾ ਦੇ ਨੇੜੇ ਕਰਕੇ, ਜ਼ੂਮ ਕਰਕੇ। ਆਹ ਦੋ ਮੋਟਰਾਂ, ਤਕਸੀਮ ਟੱਕ ਆ, ਠੀਕ ਆ। ਜੇ ਕੋਈ ਭਰਾ ਇਹਨਾਂ ਨੂੰ ਲੈਣ ਦਾ ਚਾਹਵਾਨ, ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਹੋਰ ਵੀ ਕਈ ਪ੍ਰਾਪਰਟੀ ਜਾਂ ਕੋਈ ਪਲਾਟ ਵਗੈਰਾ ਲੈਣਾ ਹੁੰਦਾ ਹਨਾ ਬਠਿੰਡਾ ਜਾਂ ਨਾਲ ਲੱਗਦੇ ਪਿੰਡਾਂ 'ਚ, ਤਾਂ ਉਹ ਸਾਡੇ ਨਾਲ ਗੱਲਬਾਤ ਕਰਕੇ, ਫੋਨ ਕਰਕੇ ਜਦੋਂ ਮਰਜ਼ੀ ਡੀਲ ਕਰ ਸਕਦੇ ਹੋ। ਜਦੋਂ ਵੀ ਕਿਸੇ ਭਰਾ ਨੇ ਸਾਡੇ ਕੋਲੇ ਆਉਣਾ, ਫੋਨ ਕਰਕੇ ਆਉਣਾ ਹਨਾ। ਆਹ ਇੱਕ ਵਾਰੀ ਮੈਂ ਤੁਹਾਨੂੰ ਫਿਰ ਦਿਖਾ ਦਿਆਂ, ਲਿੰਕ ਰੋਡ ਆ, ਏਰੀਆ ਬਠਿੰਡਾ, 20 ਕਿੱਲੇ ਆ, ਤਕਸੀਮ ਟੱਕ ਆ, ਕੱਸੀ ਦੀ ਵਾਰੀ ਆ, ਵਿੱਚ ਦੋ ਮੋਟਰਾਂ ਬਿਜਲੀ ਵਾਲੀਆਂ, ਸੋਲਰ ਨਹੀਂ ਬਿਜਲੀ ਵਾਲੀਆਂ। ਬਹੁਤ ਸੋਹਣੀ ਕਣਕ ਖੜੀ ਆ, ਦੇਖੋ ਕਿੰਨੀ ਭਾਰੀ, ਝੋਨੇ ਵਾਲਾ ਵਾਹਣ ਆ, ਭਾਅ ਸਿਰ ਬੰਦ ਆ। ਜੇ ਕੋਈ ਸੱਜਣ ਭਰਾ ਮਿੱਤਰ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਸਾਡੇ ਕੋਲ ਹੋਰ ਬਹੁਤ ਸੋਹਣੇ ਸੋਹਣੇ ਟੱਕ ਪਏ ਆ, 5-5, 7-7 ਕਿੱਲਿਆਂ ਦੇ, 10-10 ਕਿੱਲਿਆਂ ਦੇ। ਜੇ ਕੋਈ ਭਰਾ 20-30 ਕਿੱਲਿਆਂ ਦਾ ਇਕੱਠਾ ਟੱਕ ਭਾ ਰਿਹਾ ਹਨਾ, ਤਕਸੀਮ ਖਾਤਾ, ਜਾਂ ਕੋਈ 18 ਕਿੱਲਿਆਂ ਦਾ, ਇਸ ਤਰ੍ਹਾਂ ਦੇ ਵਾਧੂ ਆਪਣੇ ਕੋਲ ਟੱਕ ਪਏ ਆ, ਪਲਾਟ ਵੀ ਪਏ ਆ। ਮਲੋਟ ਸਾਈਡ, ਇੱਧਰ ਮਲੋਟ ਆ ਏਰੀਆ, ਇੱਧਰ ਵੀ ਹੈਗੇ ਆ, ਸ੍ਰੀ ਮੁਕਤਸਰ ਸਾਹਿਬ ਇੱਧਰ ਵੀ ਪਏ ਆ ਆਪਣੇ ਕੋਲ ਟੱਕ ਬਹੁਤ ਸੋਹਣੇ ਸੋਹਣੇ। ਬਾਕੀ ਜੇ ਕਿਸੇ ਭਰਾ ਨੇ ਕੋਈ ਪਲਾਟ ਵਗੈਰਾ ਲੈਣਾ ਚਾਹੁੰਦਾ ਹਨਾ, ਕੋਈ ਅੱਡੋ ਅੱਡੀ ਆਪਦੀ ਹੁੰਦੀ ਆ ਸੋਚ ਵੀ ਕਿਸੇ ਨੇ ਪਲਾਟ ਲੈਣਾ, ਕਿਸੇ ਨੇ ਘਰ ਲੈਣਾ, ਕੋਈ ਬਣਿਆ ਬਣਾਇਆ ਘਰ ਲੈਣਾ ਗਾ, ਉਹ ਆਪਣੇ ਕੋਲ ਸਾਰੇ ਤਰ੍ਹਾਂ ਦੇ ਘਰ ਮਿਲ ਜਾਣਗੇ। ਤੇ ਇਸ ਤਰ੍ਹਾਂ ਦੇ ਕੋਈ ਘਰ, ਪਲਾਟ, ਜ਼ਮੀਨ ਜਾਇਦਾਦ ਲੈਣ ਵਾਸਤੇ ਜਾਂ ਵੇਚਣ ਵਾਸਤੇ ਹਨਾ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਆ। ਆਹ ਦੇਖੋ ਕਿੰਨੀ ਸੋਹਣੀ ਲੋਕੇਸ਼ਨ ਤੇ ਆ, ਲਿੰਕ ਰੋਡ ਤੇ ਆ, 4 ਕਿੱਲਿਆਂ ਦਾ ਫਰੰਟ ਲਗਭਗ ਲੱਗਦਾ ਗਾ ਇਹਦਾ, ਤੇ ਵਿੱਚ ਦੋ ਮੋਟਰਾਂ। ਬਾਕੀ ਆਪਣੇ ਕੋਲ ਬਹੁਤ ਸੋਹਣੇ ਸੋਹਣੇ ਟੱਕ ਪਏ ਆ। ਮੈਂ ਇੱਕ ਵਾਰੀ ਤੁਹਾਨੂੰ ਦੁਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਆਪਣਾ ਜਿਹੜਾ ਇੱਕ ਦਫ਼ਤਰ ਆ ਉਹ ਸ਼ਹਿਰ ਬਠਿੰਡਾ ਦੇ ਵਿੱਚ ਆ, ਪਟਾ ਮਾਰਕੀਟ ਦੇ ਵਿੱਚ, ਜਿਹਨੂੰ ਆਪਾਂ ਲੋਟਰੀ ਮਾਰਕੀਟ ਕਹਿੰਦੇ ਹਨਾ, ਉਹਦੇ ਵਿੱਚ ਸਾਡਾ ਦਫ਼ਤਰ ਇੱਕ, ਤੇ ਇੱਕ ਪਿੰਡ ਸਿਵੀਆਂ ਆਪਣਾ ਦਫ਼ਤਰ ਹੈਗਾ ਬੁਢਲਾਡੇ ਵਾਲੇ ਰੋਡ ਤੇ। ਜਦੋਂ ਵੀ ਕਿਸੇ ਭਰਾ ਨੇ ਆਉਣਾ, ਸਾਨੂੰ ਫੋਨ ਕਰੇ ਬਿਨਾਂ ਨਹੀਂ ਆਉਣਾ, ਬਸ ਕਈ ਵਾਰੀ ਕਿਸੇ ਸਾਈਡ ਗਏ ਹੁੰਦੇ ਆ ਹਨਾ। ਤਾਂ ਮਿਲਦੇ ਆ ਜਲਦੀ ਕੋਈ ਨਵਾਂ ਟੱਕ ਲੈ ਕੇ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।